ਅਕਾਲ ਪੰਜਾਬੀ ਵੀਰੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਪਰਮਾਤਮਾ ਕਰੇ ਸਭ ਠੀਕ ਠਾਕ ਰਹਿਣ। ਅਤੇ ਕੱਲ੍ਹ ਅਸੀਂ ਗਏ ਸੀ ਸਾਹਨੇਵਾਲ, ਤੁਹਾਨੂੰ ਪਤਾ ਹੀ ਹੈ। ਸਾਹਨੇਵਾਲ ਜਾ ਕੇ ਅੰਬ, ਅਚਾਰੀ ਅੰਬ ਲਿਆਂਦੇ ਅਤੇ ਲਿਆ ਕੇ ਫਿਰ ਘਰੇ ਕੱਟੇ। ਕੱਟ ਕੇ ਫਿਰ ਡੱਬੇ ਦੇ ਵਿੱਚ ਆਹ ਪੂਰਾ ਡੱਬਾ ਭਰ ਗਿਆ ਸੀਗਾ। ਨੂਨ ਅਤੇ ਹਲਦੀ ਪਾ ਕੇ ਮਿਕਸ ਕਰਕੇ ਡੱਬੇ 'ਚ ਪਾ ਕੇ ਰੱਖ ਤੇ ਰਾਤ ਨੂੰ, ਅਤੇ ਸਵੇਰੇ ਅੱਧਾ ਡੱਬਾ ਪਾਣੀ ਦਾ ਹੋ ਗਿਆ। ਅਤੇ ਉਹਦੇ ਬਾਅਦ ਫਿਰ ਸਵੇਰੇ ਡੱਬੇ 'ਚੋਂ ਕੱਢ ਕੇ, ਧੁੱਪ ਸੀਗੀ ਉਦੋਂ, ਅਤੇ ਉਸ ਟਾਈਮ ਤਾਂ ਅਸੀਂ, ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣਾ, ਉਸ ਟਾਈਮ ਤਾਂ ਅਸੀਂ ਧੁੱਪ ਸੀਗੀ ਅਤੇ ਧੁੱਪੇ ਪਾਤੇ, ਆਹ ਦੇਖੋ ਕੱਟ ਕੇ। ਅਤੇ ਫਿਰ ਮੀਂਹ ਆ ਗਿਆ, ਫਿਰ ਚੱਕ ਕੇ ਅੰਦਰ ਕੀਤੇ, ਫਿਰ ਮੀਂਹ, ਫਿਰ ਧੁੱਪ ਨਿਕਲੀ, ਫਿਰ ਬਾਹਰ, ਫਿਰ ਅੰਦਰ, ਫਿਰ ਬਾਹਰ, ਫਿਰ ਅੰਦਰ, ਤਿੰਨ ਚਾਰ ਵਾਰ ਇੱਦਾਂ ਹੀ ਹੋਇਆ। ਹੁਣ ਬਾਹਰ ਪਏ ਨੇ ਅਤੇ ਹੁਣ ਕੱਲ੍ਹ ਨੂੰ ਚੰਗੀ ਤਰ੍ਹਾਂ ਸੁੱਕਿਆ ਅਤੇ ਫਿਰ ਮਸਾਲਾ ਪਾਵਾਂਗੇ, ਉਹ ਦਿਖਾਵਾਂਗੇ। ਅਤੇ ਜਦ ਤੱਕ ਚੈਨਲ ਨਾਲ ਬਣੇ ਰਹੋ ਅਤੇ ਅੱਗੇ ਤੁਹਾਨੂੰ ਵੀਡੀਓ ਹੋਰ ਦਿਖਾ ਰਹੇ ਹਾਂ। ਧੰਨਵਾਦ। ਟ੍ਰੇਨ ਜਾ ਰਹੀ ਹੈ, ਆਹ ਦੇਖੋ ਟ੍ਰੇਨ ਖੜ੍ਹੀ ਹੈ। ਆਹ ਸਾਹਮਣੇ ਜੀ ਟੀ ਰੋਡ ਆ, ਜਿਹੜਾ ਲੁਧਿਆਣਿਓਂ ਦੋਰਾਹੇ ਵੱਲ ਨੂੰ ਰੋਡ ਜਾਂਦਾ, ਉਹ ਰੋਡ ਆ। ਆਹ ਬੱਸ ਲੰਘੀ ਹੈ। ਅਤੇ ਆਹ ਸਾਡਾ ਗੁਰਦੁਆਰਾ ਸਾਹਿਬ ਆ। ਵੀਰੋ, ਅਸੀਂ ਇੱਥੇ ਰਹਿਣਾ ਨਹੀਂ ਗਾ, ਕਿਉਂਕਿ ਆਹ ਦੇਖੋ ਚਾਰੇ ਪਾਸੇ ਭਈਏ ਭਈਏ। ਪਹਿਲਾਂ ਸਾਡੇ ਤਾਏ ਕਾ ਘਰ ਹੁੰਦਾ ਸੀ। ਆਹ ਖੁਰਲੀ ਆ ਮੱਝਾਂ ਦੀ, ਕਿੱਡੀ ਲੰਬੀ ਆ ਦੇਖ ਲਓ। ਘੱਟੋ ਘੱਟ ਪੰਜਾਹ ਮੱਝਾਂ ਹੁੰਦੀਆਂ ਸੀਗੀਆਂ। ਵਿੱਚ ਜਿੰਦਾ ਪਿਆ ਖੁਰਲੀ ਦੇ, ਵੱਟਾ ਪਾਉਣ ਵਾਲਾ ਜਿੰਦਾ ਪਿਆ ਅਤੇ ਰੇੜਾ ਖੜ੍ਹਾ, ਰੇੜਾ। ਅਤੇ ਹੁਣ ਉੱਥੇ ਕੁਆਟਰ ਕਰਤੇ। ਸਾਡਾ ਇੱਥੇ ਮੱਝਾਂ ਖੜ੍ਹੀਆਂ ਹੁੰਦੀਆਂ ਸੀ ਬਰਾਂਡੇ 'ਚ, ਕੁਆਟਰ ਕਰਤੇ। ਅਤੇ ਇੱਧਰ ਵੀ ਚਾਰੇ ਪਾਸੇ ਭਈਏ ਭਈਏ। ਆਹ ਪ੍ਰਾਇਮਰੀ ਸਕੂਲ ਆ, ਆਹ ਸਾਡਾ ਗੁਰਦੁਆਰਾ ਸਾਹਿਬ ਆ, ਬਾਕੀ ਸਭ ਆਹ ਭਈਏ, ਮੂਹਰੇ ਵੀ ਭਈਏ। ਇੱਧਰ ਸਾਈਡ 'ਤੇ ਵੀ ਦਿਖਾ ਦਾਂ ਤੁਹਾਨੂੰ, ਬਈਏ। ਅਤੇ ਆਹ ਕਿਸੇ ਕਰਿਆਨੇ ਦੀ ਦੁਕਾਨ ਸੀ, ਪੱਚੀ ਤੀਹ ਸਾਲ ਪਹਿਲਾਂ ਆਇਆ ਸੀਗਾ ਖਾਲੀ ਹੱਥ, ਦੁਕਾਨ ਕਰ ਲਈ ਹੌਲੀ ਹੌਲੀ ਅਤੇ ਹੁਣ ਆਹ ਜਗ੍ਹਾ ਲੈ ਲਈ ਤੀਹ ਪੈਂਤੀ ਚਾਲੀ ਲੱਖ ਦੀ ਜਗ੍ਹਾ ਲੈ ਕੇ ਹੁਣ ਇਹਦੇ 'ਤੇ ਕੁਆਟਰ ਪਾਉਣ ਲੱਗਿਆ ਤਿੰਨ ਮੰਜ਼ਲੀ। ਇੱਥੇ ਵੀ ਤੀਹ ਪੈਂਤੀ ਚਾਲੀ ਲੱਖ ਰੁਪਈਆ ਲਾਊਗਾ। ਅਤੇ ਆਹ ਜਿਹੜਾ ਦੋ ਲਾਈਨਾਂ ਨੇ ਇਹ ਆਪਣੀਆਂ ਨੇ, ਮਤਲਬ ਅੱਜ ਜਿੱਥੇ ਜਵਾਕ ਜਿਹਾ ਫਿਰਦਾ ਇਹ ਆਪਣੇ ਕੁਆਟਰ ਨੇ। ਇੱਕ ਜਿਹੜਾ ਉਹ ਫੁੱਲਾਂ ਜਿਹੇ ਵਾਲਾ ਦਰਖਤ ਆ, ਉੱਥੇ ਚਾਰ ਕਮਰੇ ਨੇ ਅਤੇ ਆਹ ਪਿੱਛੇ ਚਾਰ ਕਮਰੇ ਨੇ ਮਾਤਾ ਦੇ ਪਾਏ ਹੋਏ, ਕਿਰਾਏ 'ਤੇ ਦਿੱਤੇ ਹੋਏ ਨੇ। ਅਸੀਂ ਤਾਂ ਘਰ 'ਚ ਰੱਖਣੇ ਨਹੀਂ ਸੀਗੇ, ਪਰ ਕੀ ਕਰੀਏ, ਮੱਝਾਂ ਹੁੰਦੀਆਂ ਸੀ ਪਿੱਛੇ ਅਤੇ ਮੱਝਾਂ ਦੀ ਜਗ੍ਹਾ ਫਿਰ ਕਮਰੇ, ਮੱਝਾਂ ਹੁਣ ਜ਼ਮੀਨ ਇੱਥੋਂ ਵੇਚ ਲਈ, ਬਾਹਰ ਲੈ ਲਈ ਅਤੇ ਕਮਰੇ ਪਾਤੇ ਅਤੇ ਉਹਦਾ ਦੁੱਧ ਦੱਧ ਫਿਰ ਕਰਾ ਹੁਣ ਮੁੱਲ ਲੈਣ ਲੱਗ ਗਏ, ਉਹ ਕਿਰਾਇਆ ਆਉਂਦਾ ਉਹਦਾ ਹੀ ਦੁੱਧ ਲੈ ਲਈਦਾ। ਅਤੇ ਆਹ ਦੇਖੋ, ਆਹ ਸਾਰੇ ਭਈਏ ਨੇ। ਆਹ ਸਾਹਮਣੇ ਹੈਗਾ ਆਪਣਾ ਬਣਿਆ ਹੋਇਆ ਮੁਹੱਲਾ ਕਲੀਨਿਕ ਭਗਵੰਤ ਮਾਨ ਦਾ। ਸਾਹਮਣੇ ਮੇਰੇ ਤਾਏ ਦੀ ਕੋਠੀ ਆ ਜਿਹੜੀ ਆ ਝੌਂਪੜੀ ਜਿਹੀ ਵਾਲੀ ਆ। ਅਤੇ ਉਹਦੇ ਬਾਅਦ ਆਹ ਝੰਡੇ ਜਿਹੇ ਲੱਗੇ ਹੋਏ ਨੇ। ਇਹ ਮਿਸ਼ਰਾ ਭਈਆ ਸਾਡੇ ਕਿਰਾਏ 'ਤੇ ਰਹਿੰਦਾ ਸੀਗਾ, ਇਹ ਵੀ ਤੀਹ ਪੈਂਤੀ ਸਾਲ ਕੁਛ ਨਹੀਂ ਲੈ ਕੇ ਆਇਆ ਸੀਗਾ। ਅੱਜ ਤਿੰਨ ਮੰਜ਼ਲੀ ਸਕੂਲ ਖੜ੍ਹਾ ਕੀਤਾ ਹੋਇਆ ਇਹਨੇ, ਇੱਕ ਇੱਥੇ ਇੱਕ ਉੱਧਰ, ਦੋ ਸਕੂਲ ਖੜ੍ਹੇ ਕੀਤੇ ਹੋਏ ਨੇ। ਇਹ ਹਿੰਦੀ ਮੀਡੀਅਮ ਆ, ਉਹ ਇੰਗਲਿਸ਼ ਮੀਡੀਅਮ ਆ। ਦੇਖਿਆ ਸਾਡੇ ਪਿੰਡ ਦਾ ਹਾਲ। ਅਤੇ ਛੋਟੀਆਂ ਵੀਡੀਓ ਬਣਾਈ ਦੀਆਂ ਨੇ, ਕਿਉਂਕਿ ਵੀਡੀਓ ਬਾਰ ਬਾਰ ਉਹੀ ਚੀਜ਼ ਦਿਖਾਈ ਜਾਈਏ ਅਤੇ ਜਦੋਂ ਬਾਹਰ ਜਾਈਦਾ ਬਾਹਰ ਦੀਆਂ ਦਿਖਾ ਦਈਦੀਆਂ ਨੇ ਤੁਹਾਨੂੰ। ਆਹ ਦੇਖੋ, ਉੱਧਰ ਮੇਰੀ ਮਾਰਕੀਟ 'ਚ ਦੁਕਾਨ ਹੁੰਦੀ ਸੀਗੀ ਸਾਹਮਣੇ, ਇੱਥੋਂ ਮੋੜ ਮੁੜਦਾ ਸੀਗਾ, ਇੱਥੋਂ ਮੋੜ ਮੁੜਦਾ ਸੀਗਾ, ਸਾਹਮਣੇ ਵਿਚੋਲਿਆਂ ਦਾ ਘਰ ਆ, ਇੱਥੋਂ ਮੋੜ ਮੁੜਦਾ ਸੀ ਅਤੇ ਅੱਗੇ ਜਾ ਕੇ ਮਾਰਕੀਟ 'ਚ ਦੁਕਾਨ ਹੁੰਦੀ ਸੀਗੀ।
ਜੋ ਮੇਰੇ ਘਰਦਿਆਂ ਨੇ ਬਰਬਾਦ ਕਰਤੀ। ਪੰਦਰਾਂ ਸਾਲ ਦੀ ਮੇਰੀ ਮਿਹਨਤ ਕੀਤੀ ਹੋਈ ਦੂਰ ਦੂਰ ਤੱਕ, ਤੁਹਾਨੂੰ ਪਤਾ ਹੀ ਹੈ ਦੁਕਾਨਦਾਰ ਨੂੰ ਅੱਡਾ ਜਮਾਉਣਾ ਟਾਈਮ ਲੱਗਦਾ। ਜਦ ਅੱਡਾ ਬਣ ਗਿਆ, ਹੌਲੀ ਹੌਲੀ ਕੰਮ ਚੱਲਦਾ। ਪਹਿਲਾਂ ਤਾਂ ਮੈਂ ਜੱਟਾਂ ਦਾ ਮੁੰਡਾ ਹੋਣ ਦੇ ਬਾਵਜੂਦ ਬਾਣੀਆਂ ਵਾਲਾ ਕੰਮ ਸਿੱਖਣ ਨੂੰ ਤਿੰਨ ਸਾਲ ਲੱਗ ਗਏ। ਹੌਲੀ ਹੌਲੀ ਅੱਡਾ ਜਮਾਇਆ, ਦੂਰ ਦੂਰ ਤੱਕ ਲੋਕ ਜਾਣਨ ਲੱਗੇ ਅਤੇ ਪੈਸੇ ਘੱਟ ਪਾਏ ਸੀਗੇ ਘਰਦਿਆਂ ਨੇ, ਦਸ ਕੁ ਹਜ਼ਾਰ ਰੁਪਈਏ ਦੁਕਾਨ 'ਚ ਉਸ ਟਾਈਮ। ਅਤੇ ਹੌਲੀ ਹੌਲੀ ਮੈਂ ਸਮਾਨ ਵਧਾਇਆ, ਢਾਈ ਤਿੰਨ ਚਾਰ ਲੱਖ ਰੁਪਏ ਦਾ ਸਮਾਨ ਕੀਤਾ ਅਤੇ ਚੋਰੀ ਹੋ ਗਈ ਸਾਰੇ ਸਮਾਨ ਦੀ। ਅਤੇ ਫਿਰ ਉਹਦੇ ਬਾਅਦ ਦੁਬਾਰਾ 'ਤੇ ਫਿਰ ਸਟੈਂਡ ਹੋਇਆ ਅਤੇ ਫਿਰ ਘਰਦਿਆਂ ਨੇ ਦੁਕਾਨ ਖਾਲੀ ਕਰਾਤੀ ਅਤੇ ਭਈਏ ਨੂੰ ਦੇ ਤੀ। ਅਤੇ ਕਿਉਂਕਿ ਮੇਰੀ ਮਾਂ ਚਾਹੁੰਦੀ ਸੀਗੀ ਵੀ ਉਹ ਕੁਆਟਰ ਮੈਂ ਆਪਦੇ ਵੱਡੇ ਮੁੰਡੇ ਨੂੰ ਦੇਵਾਂ, ਕਿਉਂਕਿ ਉਹ ਮਹਿੰਗੇ ਨੇ, ਮਹਿੰਗੇ ਹੈਗੇ ਨੇ, ਪਰ ਉਹਦਾ ਰੌਲਾ ਚੱਲਦਾ ਕੰਧ ਦਾ ਕਿਸੇ ਨਾਲ, ਅਤੇ ਮੈਂ ਵੱਡੇ ਮੁੰਡੇ ਨੂੰ ਦੇਵਾਂ। ਅਤੇ ਉਹ ਮੇਰੀ ਦੁਕਾਨ ਉੱਥੇ ਹੁੰਦੀ ਸੀ। ਮੈਂ ਮਾਂ ਨੂੰ ਕਿਹਾ, ਚੱਲ ਤੂੰ ਕੁਆਟਰ ਦੇਣੇ ਆ ਦੇ ਦੇ, ਮੇਰੇ ਤੋਂ ਕਿਰਾਇਆ ਲੈ ਲਈ। ਅਤੇ ਕਹਿੰਦੀ ਨਹੀਂ। ਮੈਂ ਕਿਹਾ ਸਟਾਮ 'ਤੇ ਲਿਖਾ ਲਾ ਜੇ ਤੈਨੂੰ ਵਿਸ਼ਵਾਸ ਨਹੀਂ, ਵੀ ਜਦੋਂ ਕਹੇਂਗੀ ਖਾਲੀ ਕਰਦੀ ਮੈਂ ਖਾਲੀ ਕਰ ਦੂੰ। ਕਹਿੰਦੀ ਨਹੀਂ, ਅਤੇ ਮੰਨੀ ਨਹੀਂ। ਹਾਰ ਕੇ ਮੈਨੂੰ ਇੱਧਰ ਆਉਣਾ ਪਿਆ। ਇੱਧਰ ਦੋ ਸਾਲ ਬੈਠੇ ਆ ਮੈਂ ਦੁਕਾਨ ਕਰਕੇ ਘਰੇ, ਬਿਲਕੁਲ ਗਾਹਕ ਨਹੀਂ ਆਇਆ, ਚੱਲੀ ਓ ਨਹੀਂ। ਅਤੇ ਫਿਰ ਉਹਦੇ ਬਾਅਦ ਮੈਨੂੰ ਸਕੂਲ ਸੀਗੇ ਆਸ ਪਾਸ, ਟੋਫੀ ਟੂਫੀਆਂ ਰੱਖਣੀਆਂ ਪਈਆਂ, ਕਾਪੀਆਂ ਕਿਤਾਬਾਂ। ਉਹਦੇ 'ਚ ਸੌ ਰੁਪਈਆ ਦਿਹਾੜੀ ਬਚਦੀ ਸੀ। ਉਹਦੇ ਨਾਲ ਕੀ ਹੁੰਦਾ? ਕੁਛ ਨਹੀਂ ਹੁੰਦਾ। ਓਨੇ 'ਚ ਤਾਂ ਮੇਰੀ ਮਹੀਨੇ ਦਾ, ਜੇ ਮੈਂ ਕਿਰਾਏ 'ਤੇ ਚੜ੍ਹਾ ਦਿੰਦਾ ਦੁਕਾਨ, ਤਾਂ ਓਨਾ ਮਹੀਨੇ ਦਾ ਕਿਰਾਇਆ ਆ ਜਾਣਾ ਸੀਗਾ ਜਿੰਨੇ ਮਹੀਨੇ ਦੇ ਮੈਂ ਕਮਾ ਰਿਹਾ ਸੀਗਾ। ਤਾਂ ਫਿਰ ਬੈਠਣ ਦਾ ਕੋਈ ਫਾਇਦਾ ਨਹੀਂ ਸੀ ਅਤੇ ਮੇਰੇ ਮਨ 'ਤੇ ਡਿਪਰੈਸ਼ਨ ਪੈ ਗਈ ਬਹੁਤ ਜ਼ਿਆਦਾ, ਮੈਨੂੰ ਘਰੇ ਬੈਠਣਾ ਪੈ ਗਿਆ। ਇਸ ਕਰਕੇ ਮੈਂ ਹੁਣ ਘਰੇ ਬੈਠਾ ਅਤੇ ਬਹੁਤ ਹੀ ਡਿਪਰੈਸ਼ਨ ਆ, ਕੁਛ ਨਹੀਂ ਕਰ ਸਕਦਾ। ਅਤੇ ਤੁਹਾਡੇ ਲਈ, ਤੁਹਾਨੂੰ ਮੈਂ ਪੰਜਾਬੀ ਵੀਰਾਂ ਨੂੰ ਇਸੇ ਕਰਕੇ ਕਹਿਣਾ ਬਈ ਕਿਰਪਾ ਕਰਕੇ ਮੇਰੀ ਮਦਦ ਕਰੋ, ਮੈਨੂੰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ, ਅਤੇ ਆਪਦੇ ਦੋਸਤ ਮਿੱਤਰ ਰਿਸ਼ਤੇਦਾਰ ਨੂੰ ਵੀ ਕਹੋ ਕਿ ਵੀ ਮੇਰੀ ਵੀਡੀਓ ਦੇਖਿਆ ਕਰਨ, Punjab de pind two channel ਨੂੰ ਵੱਧ ਤੋਂ ਵੱਧ ਸਪੋਰਟ ਕਰਨ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਕਰਨ। ਮੇਰੇ ਘਰਦਿਆਂ ਨੇ ਤਾਂ ਮੇਰਾ ਸਾਥ ਨਹੀਂ ਦਿੱਤਾ, ਮੈਨੂੰ ਖਤਮ ਕਰਤਾ, ਪਰ ਕਿਰਪਾ ਕਰਕੇ ਤੁਸੀਂ ਮੈਨੂੰ ਖੜ੍ਹੇ ਖੜ੍ਹਾ ਕਰ ਸਕਦੇ ਹੋ ਦੁਬਾਰਾ 'ਤੇ। ਇਸ ਲਈ ਤੁਹਾਡੇ ਸਪੋਰਟ ਦੀ ਲੋੜ ਆ, ਤਾਂ ਕਿਰਪਾ ਕਰਕੇ ਸਪੋਰਟ ਕਰੋ। ਮੈਨੂੰ ਵਿਸ਼ਵਾਸ ਆ ਪੰਜਾਬੀ ਭਰਾ ਪੰਜਾਬੀ ਦੀ ਸਪੋਰਟ ਜ਼ਰੂਰ ਕਰੂ। ਅਤੇ।
ਆਪਦੇ ਦੋਸਤ ਮਿੱਤਰ ਰਿਸ਼ਤੇਦਾਰਾਂ ਨੂੰ ਜ਼ਰੂਰ ਕਹੋ ਵੀ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ, ਤਾਂ ਜੋ ਮੈਂ ਦੁਬਾਰਾ 'ਤੇ ਖੜ੍ਹਾ ਹੋ ਸਕਾਂ, ਨਹੀਂ ਤਾਂ ਫਿਰ ਮੇਰੀ ਕਹਾਣੀ ਖਤਮ ਆ। ਅਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡੇ ਨਾਲ ਇਹੋ ਜਿਹਾ ਕੁਛ ਨਾ ਹੋਵੇ, ਇਹੀ ਅਰਦਾਸ ਕਰਦਾ। ਅਤੇ ਫਿਰ ਮਿਲਾਂਗੇ ਜੇ ਜ਼ਿੰਦਗੀ ਰਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।